ਅਠਾਰਾਂ ਨਵੰਬਰ ਨੂੰ ਬੜਾ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀਗਾ ਔਰ ਬੜਾ ਸੈਂਸੇਸ਼ਨਲ ਕ੍ਰਾਈਮ ਹੋਇਆ ਸੀ। ਬੱਸ ਸਟੈਂਡ ਅੰਮ੍ਰਿਤਸਰ ਦੇ ਵਿੱਚ ਮੱਖਣ ਸਿੰਘ ਦੀ ਦਾ ਮਰਡਰ ਹੋ ਗਿਆ ਸੀ, ਉਹਨੂੰ ਸ਼ੂਟ ਕਰ ਦਿੱਤਾ ਗਿਆ ਸੀ ਔਰ ਉਹਦੇ 'ਚ ਅਣਪਛਾਤੇ ਬੰਦੇ ਸੀਗੇ। ਤੋਂ ਬੜਾ ਗ੍ਰੈਵਿਟੀ ਜਿਹੜੀ ਦੇਖਦੇ ਹੋਏ ਕ੍ਰਾਈਮ ਦੀ, ਅਸੀਂ ਬਹੁਤ ਇਹਨੂੰ ਮੈਟੀਕੂਲਸਲੀ ਇਨਵੈਸਟੀਗੇਟ ਕੀਤਾ, ਬੜਾ ਪ੍ਰੋਫੈਸ਼ਨਲੀ। ਔਰ ਮੈਨੂੰ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਗੱਲ ਕਿ ਛੇ ਦੇ ਛੇ ਮੁਲਜ਼ਮ ਜਿਹੜੇ 'ਚ ਇਨਵੋਲਵਡ ਸੀ, ਇਨਕਲੂਡਿੰਗ ਤਿੰਨ ਸ਼ੂਟਰ, ਸਾਰੇ ਦੇ ਸਾਰੇ ਫੜੇ ਗਏ। ਟੋਟਲ ਕੇਸ ਟਰੇਸ ਹੋ ਚੁੱਕਿਆ। ਔਰ ਇਹਦੇ 'ਚ ਸਭ ਤੋਂ ਪਹਿਲਾਂ ਜਿਹੜਾ ਜੌਨ ਨਾਮ ਦਾ ਬੰਦਾ ਅਸੀਂ ਫੜਿਆ ਸੀ, ਜਿਹੜਾ ਕਿ ਬਾਹਰ ਵੇਟ ਕਰ ਰਿਹਾ ਸੀਗਾ ਜਦੋਂ ਇਹ ਐਗਜ਼ੀਕਿਊਟ ਕਰ ਰਹੇ ਸੀ ਬਾਕੀ ਸ਼ੂਟਰ, ਉਹਨੂੰ ਫੜਿਆ ਗਿਆ ਸੀਗਾ। ਜੌਨ ਜਿਹੜਾ ਉਹ ਅ, ਅ, ਅੰਮ੍ਰਿਤਸਰ ਰੂਰਲ ਦਾ ਹੀ ਰਹਿਣ ਵਾਲਾ, ਉਹਦੇ ਖਿਲਾਫ ਪਹਿਲਾਂ ਵੀ ਪਰਚਾ ਇੱਕ ਦਰਜ ਹੈ। ਇਸ ਤੋਂ ਬਾਅਦ ਜਿਹੜੇ ਅ, ਜੌਨ ਦੇ ਪੁੱਛਗਿੱਛ ਤੋਂ ਬਾਅਦ ਕਰਨਵੀਰ ਕਰਨ ਨੂੰ ਫੜਿਆ ਸੀਗਾ ਤੇ ਉਸ ਤੋਂ ਬਾਅਦ ਬਿਕਰਮਜੀਤ ਬਿੱਕੇ ਨੂੰ ਫੜਿਆ। ਇਹ ਦੋਨਾਂ ਨੇ ਸ਼ੂਟਰਸ ਨੂੰ ਸਾਰਾ ਸ਼ੈਲਟਰ ਦਿੱਤਾ ਸੀ ਤੇ ਉੱਥੇ ਉਹਨਾਂ ਦੇ ਕੱਪੜੇ ਵਗੈਰਾ ਵੀ ਚੇਂਜ ਕਰਵਾਏ ਸੀਗੇ, ਉਹ ਵੀ ਅਸੀਂ ਕੱਪੜੇ ਰਿਕਵਰ ਕੀਤੇ। ਨਾਲ ਨਾਲ ਸਾਡੀਆਂ ਦੂਜੀਆਂ ਟੀਮਾਂ ਜਿਹੜੀਆਂ, ਧਰਮਵੀਰ ਜੋਬਨ ਸੀਗਾ, ਉਹਨੂੰ ਫੜਿਆ ਸੀ, ਜਿਹਨੇ WhatsApp ਦੇ ਉੱਤੇ ਸੋਸ਼ਲ ਮੀਡੀਆ ਪੋਸਟ ਪਾਈ ਸੀ ਜਿਸ 'ਚ ਕਲੇਮ ਕਰ ਰਹੇ ਸੀ ਮਰਡਰ ਦਾ ਬਾय ਅ ਗੈਂਗਸਟਰ। ਉਸ ਤੋਂ ਬਾਅਦ ਜਿਹੜੇ ਦੋ ਹੋਰ ਜਿਹੜੇ ਮੇਨ ਸ਼ੂਟਰ ਸੀ, ਲਵਪ੍ਰੀਤ ਲਵ ਤੇ ਦਲੇਰ ਸਿੰਘ, ਉਹਨਾਂ ਨੂੰ ਅਸੀਂ ਆਇਡੈਂਟੀਫਾਈ ਕੀਤਾ ਇਸ ਕੇਸ ਦੇ ਵਿੱਚ। ਔਰ ਲਵਪ੍ਰੀਤ ਲਵ ਨੂੰ ਸਾਡੀ ਟੀਮ ਨੇ ਜਾ ਕੇ ਜਾਮਨਗਰ ਗੁਜਰਾਤ ਤੋਂ ਫੜਿਆ। ਉੱਥੇ ਲੋਕਲ ਜਿਹੜੀ ਉਹਨਾਂ ਦੀ ਐਸਟੀਐਫ ਹੈ, ਉਹਦਾ ਅਸੀਂ ਅ, ਉਹਨਾਂ ਦੀ ਹੈਲਪ ਵੀ ਲਈ। ਲੋਕਲ ਪੁਲਿਸ ਨੇ ਵੀ ਬੜਾ ਕੋਆਪਰੇਟ ਕੀਤਾ ਸਾਨੂੰ, ਗੁਜਰਾਤ ਪੁਲਿਸ ਨੇ। ਔਰ ਲਵ ਨੂੰ ਉੱਥੋਂ ਲੈ ਕੇ ਆਂਦਾ। ਉਸ ਤੋਂ ਬਾਅਦ ਦਲੇਰ ਨੂੰ ਜਿਹੜਾ ਉਹਨੂੰ ਅਰੈਸਟ ਕੀਤਾ, ਜਿਹੜਾ ਕਿ ਮੇਨ ਸ਼ੂਟਰ ਹੈ। ਦਲੇਰ ਨੂੰ ਜਦੋਂ ਪੁੱਛਗਿੱਛ ਤੋਂ ਬਾਅਦ ਇੰਸਪੈਕਟਰ ਅਮਨਦੀਪ ਸਾਡੇ ਐਸਐਚਓ ਏ ਡਿਵੀਜ਼ਨ ਇੱਥੇ ਲੈ ਕੇ ਆਏ ਸੀਗੇ, ਜਿੱਥੇ ਆਪਾਂ ਖੜੇ ਹਾਂ, ਵੇਰਕਾ ਪੁਲਿਸ ਸਟੇਸ਼ਨ ਦਾ ਜੁਰਿਸਡਿਕਸ਼ਨ ਹੈ ਇਹ। ਇਹਨੇ ਕਿਹਾ ਸੀ ਕਿ ਜਿਹੜਾ ਇੱਕ ਵੈਪਨ ਹੈਗਾ, ਮੇਨ ਤਾਂ ਵੈਪਨ ਜਿਹੜਾ ਆਫੈਂਸ ਯੂਜ਼ ਹੋਇਆ ਉਹ ਨਹੀਂ, ਇੱਕ ਦੂਜਾ, ਕਿਉਂਕਿ ਦੂਜਾ ਇਹਨਾਂ ਨੇ ਕਿਸੇ ਨੂੰ ਹੈਂਡਓਵਰ ਕਰ ਦਿੱਤਾ, ਉਸ ਤੇ ਅਸੀਂ ਕਾਰਵਾਈ ਕਰਾਂਗੇ। ਹੁਣ ਉਹ ਰਿਕਵਰੀ ਵਾਸਤੇ ਜਦੋਂ ਇੱਥੇ ਆਏ, ਜਿਹੜਾ ਕਾਂਸਟੇਬਲ ਮੁੰਡਾ ਸਾਡਾ ਨਾਲ ਸੀ ਜਿਹਨੇ ਫੜਿਆ ਹੋਇਆ ਸੀ ਪੁਲਿਸ ਪਰਸਨਲ, ਉਹਦੇ ਪੈਰ 'ਚ ਉਹਨੇ ਪੈਰ ਮਾਰਿਆ ਤੇ ਉਹ ਮੁੰਡਾ ਵੀ ਥੋੜਾ ਗਿਰ ਗਿਆ। ਉਹ ਹੱਥਕੜੀ ਉਹਦੇ ਹੱਥ ਸੀਗੀ ਫੜੀ ਹੋਈ ਤੇ ਇਹਨੇ ਦਵਾ ਦਵ ਜਿੱਥੇ ਦਿਖਾ ਰਿਹਾ ਸੀ, ਪਹਿਲਾਂ ਇਹਨਾਂ ਨੂੰ ਹੋਰ ਪਾਸੇ ਘੁਮਾਉਂਦਾ ਰਿਹਾ, ਫਿਰ ਉੱਥੇ ਮੌਕੇ ਤੇ ਲੈ ਗਿਆ ਜਿੱਥੇ ਆਪਾਂ ਦਰਖਤ ਦੇ ਕੋਲ ਦੇਖਿਆ। ਉੱਥੇ ਜਦੋਂ ਉਹ ਗਿਰਿਆ, ਇਹਨੇ ਦਵਾ ਦਵ ਪਿਸਤੌਲ ਜਿਹੜਾ ਉੱਥੇ ਲੋਡਡ ਪਿਆ ਸੀ, ਉਹ 'ਚੋਂ ਗੋਲੀ ਚਲਾਈ ਪੁਲਿਸ ਪਾ- ਪਾਰਟੀ ਤੇ। ਮੈਡਮ ਅਮਨਦੀਪ ਉਹਨਾਂ ਨੇ ਉਹਨੂੰ ਵਾਰਨ ਕਰਕੇ ਹਵਾ 'ਚ ਫਾਇਰ ਕੀਤਾ, ਸਰੈਂਡਰ ਕਰਨ ਨੂੰ ਕਿਹਾ, ਪਰ ਉਹ ਹਟਿਆ ਨਹੀਂ। ਉਹਨੇ ਤਿੰਨ ਗੋਲੀਆਂ ਹੋਰ ਚਲਾਈਆਂ ਪੁਲਿਸ ਪਾਰਟੀ ਤੇ ਔਰ ਜਿਹਦੇ ਨਾਲ ਬੜਾ ਨੈਰੋ ਐਸਕੇਪ ਹੋਈ। ਔਰ ਆਪਣੀ ਸੈਲਫ ਡਿਫੈਂਸ ਦੇ ਵਿੱਚ ਉਹਨਾਂ ਨੇ ਐਸਐਚਓ ਅਮਨਦੀਪ ਉਹਨਾਂ ਨੇ ਅ, ਜਿਹੜਾ ਫਾਇਰ ਕੀਤਾ ਔਰ ਜੋ ਕਿ ਜਿਹਦੇ ਨਾਲ ਕਿ ਇੰਜਰਡ ਹੋਇਆ, ਇਹਨੂੰ ਹਸਪੀਟਲ ਐਡਮਿਟ ਕਰਾਇਆ ਗਿਆ। ਇਸ ਕੇਸ ਦੇ ਵਿੱਚ ਮੈਂ ਇਹੀ ਕਹਿਣਾ ਕਿ ਮੱਖਣ ਸਿੰਘ ਉਹਨਾਂ ਦਾ ਜਿਹੜਾ ਮਰਡਰ ਹੈ, ਸਾਰੇ ਦੇ ਸਾਰੇ ਦੋਸ਼ੀ ਫੜੇ ਗਏ, ਮੇਨ ਤਿੰਨ ਸ਼ੂਟਰ, ਚੌਥਾ ਬੰਦਾ ਜਿਹੜਾ ਬਾਹਰ ਰੈਕੀ ਕਰਕੇ ਤੇ ਉਹਨਾਂ ਦੀ ਐਸਕੇਪ 'ਚ ਹੈਲਪ ਕਰ ਰਿਹਾ ਸੀ, ਜਿਨ੍ਹਾਂ ਨੇ ਕੱਪੜਿਆਂ ਦੀ ਹੈਲਪ ਕੀਤੀ, ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਰਿਸਪੌਂਸਿਬਿਲਟੀਜ਼ ਲਈਆਂ, ਇਹ ਸਾਰੇ ਅਸੀਂ ਫੜ ਲਏ ਆ। ਇਹਦੇ 'ਚ ਕੁਝ ਬੰਦੇ ਸਾਨੂੰ ਹੋਰ ਅਰੈਸਟ ਕਰਨੇ ਇਹ ਬਾਕੀ ਨੇ, ਜਿਨ੍ਹਾਂ ਨੂੰ ਇਹ ਪਿਸਟਲ ਵੈਪਨ ਇਹਨਾਂ ਨੇ ਹੈਂਡਓਵਰ ਕਰ ਦਿੱਤੇ ਵਾਪਸ। ਪਰ ਉਸ ਤੋਂ ਇਲਾਵਾ ਜਿਹੜੇ ਗੈਂਗਸਟਰ ਡੋਨੀ ਬੱਲ ਦਾ ਇਹਦੇ 'ਚ ਨਾਂ ਆਇਆ ਸੀਗਾ, ਉਹ ਵੀ ਸਾਰੇ ਅਸੀਂ ਇਹਨਾਂ 'ਚ ਨਾਮਜ਼ਦ ਕੀਤੇ ਆ। ਤੋ ਇਹ ਟੋਟਲ ਜਿਹੜਾ ਕੇਸ ਟਰੇਸ ਹੋਇਆ ਔਰ ਮੈਂ ਇਸ ਵਾਸਤੇ ਆਪਣੀ ਸਾਰੀ ਟੀਮ ਨੂੰ, ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ, ਮੈਡਮ ਜਸਰੂਪ ਬਾਠ ਸਾਡੇ ਏਡੀਸੀਪੀ ਥ੍ਰੀ, ਗਗਨਦੀਪ ਸਾਡੇ ਏਸੀਪੀ ਈਸਟ ਤੇ ਅਮਨਦੀਪ ਐਸਐਚਓ ਜਿਹੜੇ ਆ ਏ ਡਿਵੀਜ਼ਨ, ਤੇ ਇਹਨਾਂ ਦੀ ਸਾਰੀ ਟੀਮ ਨੂੰ ਦਿਲੀ ਮੁਬਾਰਕਬਾਦ ਦਿੰਦਾ ਕਿ ਬਹੁਤ ਜਲਦੀ ਇੰਨਾ ਸੈਂਸੇਸ਼ਨਲ ਕ੍ਰਾਈਮ ਜਿਹੜਾ ਟੋਟਲ ਮੁਲਜ਼ਮ ਸਾਰੇ ਅਰੈਸਟ ਹੋ ਗਏ, ਚਾਹੇ ਉਹ ਇੰਟਰ ਸਟੇਟ ਸੀ, ਕਿਉਂਕਿ ਆਮ ਕੇਸਾਂ 'ਚ ਇਹ ਹੁੰਦਾ ਕਿ ਇੱਥੇ ਵਾਰਦਾਤ ਕਰਕੇ ਸ਼ੂਟਰ ਬਾਹਰ ਭੱਜ ਜਾਂਦੇ, ਫਿਰ ਕਾਫੀ ਦੇਰ ਲੱਗ ਜਾਂਦੀ ਉਹਨਾਂ ਨੂੰ ਫੜਨ 'ਚ। ਇੱਥੇ ਬਹੁਤ ਹੀ ਪ੍ਰੋਮਪਟਲੀ ਇਹ ਸਾਰਾ ਜਿਹੜਾ ਕੇਸ ਟੋਟਲੀ ਟਰੇਸ ਕਰਕੇ ਸਾਰੇ ਮੁਲਜ਼ਮ ਫੜੇ ਗਏ।
ਸਰ, ਮਰਡਰ ਦਾ ਮੇਨ ਕਾਰਨ ਕੀ ਰਿਹਾ ਜੀ ਵੇਲੇ?
ਸਰ, ਜਿਹੜਾ ਵੈਪਨ ਜਿਹਦੇ ਨਾਲ ਮਰਡਰ ਹੋਏ ਆ, ਉਹ ਜਿਨ੍ਹਾਂ ਨੂੰ ਹੈਂਡਓਵਰ ਕੀਤੇ, ਕਿਆ ਉਹ ਅੰਮ੍ਰਿਤਸਰ ਦੇ ਆ ਜਾਂ ਦੂਸਰੇ?
ਅੰਮ੍ਰਿਤਸਰ ਰੂਰਲ ਦੇ ਆ ਜੀ। ਹਾਂਜੀ, ਉਹ ਲੱਗੇ ਹੋਏ ਆ ਅਸੀਂ, ਉਹਦਾ ਨਾਮ ਅਜੇ ਡਿਸਕਲੋਜ਼ ਨਹੀਂ ਕਰ ਸਕਦੇ।
ਕਿਉਂ ਮਰਡਰ ਕੀਤਾ ਗਿਆ ਸਰ? ਕਿਉਂ ਮਰਡਰ ਕੀਤਾ ਗਿਆ, ਕਾਰਨ ਕੀ?
ਮਰਡਰ ਇਹ ਬੇਸਿਕਲੀ ਇੰਟਰ ਗੈਂਗ ਰਾਈਵਲਰੀ ਸਮਝੋ ਤੇ ਦੂਜਾ ਜਿਹੜਾ, ਕਿਉਂਕਿ ਅਜੇ ਉਹ ਬੰਦੇ ਤਾਂ ਮੇਨ ਜਿਹੜੇ ਇਹਦੀ ਗੱਲ ਬਾਹਰ ਕਰਾ ਰਹੇ ਸੀ ਦਲੇਰ ਸਿੰਘ ਦੀ, ਉਹਦਾ ਫੜਿਆ ਜਾਣਾ ਬਾਕੀ ਜਿਹਨੇ ਵੈਪਨ ਦਿੱਤੇ ਸੀਗੇ, because basically brain behind ਤੇ ਮੋਟਿਵ ਬਿਹਾਈਂਡ ਉਹ ਕਲੀਅਰ ਕਰ ਸਕਦਾ। ਪਰ ਬੇਸਿਕਲੀ ਤਾਂ ਤੁਹਾਨੂੰ ਪਤਾ ਹੀ, ਜੇ ਡ- ਇੱਕ ਗੈਂਗਸਟਰ ਦੂਜਿਆਂ ਨੂੰ ਮਰ- ਮਾਰਦਾ ਤਾਂ more more or less it is ਫਿਰੌਤੀ ਟਾਈਪ ਵੀ ਸਮਝ ਸਕਦੇ ਹਾਂ, ਜਾਂ ਇਹਨੂੰ ਆਪਾਂ ਇਹ ਸਮਝ ਸਕਦੇ ਹਾਂ ਕਿ ਸੁਪਾਰੀ ਕਿਲਿੰਗ ਜਿਵੇਂ ਹੁੰਦੀ ਹੈ। ਤੋ ਉਹ ਸਾਰਾ ਐਂਗਲ ਅਸੀਂ ਡੀਪਲੀ ਪ੍ਰੋਬ ਕਰ ਰਹੇ ਹਾਂ ਕਿ ਕੋਈ ਬਿਜ਼ਨਸ ਰਾਈਵਲਰੀ ਹੈ ਜਾਂ ਕੀ ਗੱਲ ਆ, ਉਹ ਸਾਰੀ ਚੀਜ਼ ਦੇਖ ਰਹੇ ਹਾਂ।
ਸਰ, ਮੱਖਣ ਸਿੰਘ ਦੇ ਲਿੰਕ ਹੈਗੇ ਸੀ ਕਿਸੇ ਗੈਂਗ ਦੇ ਨਾਲ?
ਦੇਖੋ, ਉਹਦੇ ਬਾਰੇ ਮੈਂ ਕਮੈਂਟ ਨਹੀਂ ਕਰਨਾ ਚਾਹੁੰਦਾ because ਉਹ ਡਿਫਰੈਂਟ ਐਂਗਲ ਆ, ਉਹਨੂੰ ਅਸੀਂ ਬਾਅਦ ਚ ਦੇਖਾਂਗੇ। ਅਸੀਂ ਤਾਂ ਸਾਰੀ ਜੋ ਇਨਵੈਸਟੀਗੇਸ਼ਨ ਟੋਟਲ ਫੋਕਸ ਇਸ ਕੰਮ ਤੇ ਰਿਹਾ ਕਿ ਅਸੀਂ ਮੁਲਜ਼ਮ ਬੜੀ ਜਲਦੀ ਆਇਡੈਂਟੀਫਾਈ ਕੀਤੇ ਤੇ ਸਾਰੇ ਫੜ ਲਏ।
ਅੱਛਾ ਸਰ, ਇਹ ਮੱਖਣ ਸਿੰਘ ਵੀ ਗੈਂਗਸਟਰ ਸੀਗਾ ਕਿਉਂਕਿ ਜਿਹਨਾਂ ਨੇ
ਕਹਿ ਨਹੀਂ ਸਕਦਾ ਮੈਂ, ਉਹਦਾ ਬੈਕਗ੍ਰਾਉਂਡ ਅਜੇ ਕਢਾਉਣਾ ਹੈ, ਅਸੀਂ ਉਧਰ ਕੰਮ ਕੀਤਾ ਨਹੀਂ ਉਸ ਪਾਸੇ, ਮੈਂ ਗਲਤ ਕਵਾਂ ਤੁਹਾਨੂੰ, ਕਿਉਂਕਿ ਸਾਰਾ ਫੋਕਸ ਸਾਨੂੰ ਇਹ ਸੀ ਮਰਡਰ ਟਰੇਸ ਹੋਵੇ, ਸ਼ੂਟਰ ਫੜੇ ਜਾਣ ਤੇ ਸਾਡਾ ਜਿਹੜਾ ਕੇਸ ਟੋਟਲੀ ਸੋਲਵ ਹੋਵੇ।
ਅੱਛਾ ਸਰ, ਇੱਕ ਕਹਿ ਰਹੇ ਸੀ ਕਿ ਫਿਰੌਤੀਆਂ ਮੰਗੀਆਂ ਜਾ ਰਹੀਆਂ ਸੀ, ਕਿਆ ਫਿਰੌਤੀ ਕਰਕੇ ਕੀਤਾ ਉਹਨਾਂ ਨੇ?
ਦੇਖੋ, ਮੈਂ ਇਹ ਗੱਲ ਕਹਿਣਾ ਅਜੇ ਐਸਟੈਬਲਿਸ਼ ਨਹੀਂ ਹੋਇਆ, ਅਜੇ ਪੁੱਛਗਿੱਛ ਚੱਲ ਰਹੀ ਹੈ, ਸਾਰੇ ਮੁਲਜ਼ਮ ਆ ਗਏ ਆ ਤੇ ਇਹਨਾਂ ਦੀ ਡਿਟੇਲ ਚ ਇਨ ਡੈਪਥ ਇਨਵੈਸਟੀਗੇਸ਼ਨ ਇੰਟਰੋਗੇਸ਼ਨ ਚੱਲ ਰਹੀ ਹੈ, ਉਸ ਤੋਂ ਬਾਅਦ ਇਹ ਸਾਰੀ ਗੱਲ ਕਲੀਅਰ ਕਰਾਂਗੇ।
ਲਵਪ੍ਰੀਤ ਉੱਥੇ ਕੀ ਕਰ ਰਿਹਾ ਸੀ ਜਾਮ?
ਲਵਪ੍ਰੀਤ ਉੱਥੋਂ ਖਿਸਕਿਆ ਸੀ ਜੀ, ਇਹ ਕਿਸੇ ਇੱਕ ਆਪਣੇ ਅ, ਜਾਣਕਾਰ ਦੇ ਥਰੂ ਇਹ ਉੱਥੇ ਜਾ ਕੇ ਇਹਨਾਂ ਨੇ ਜੌਬ ਲੈ ਲਈ ਸੀ, ਲੈਣ ਦੀ ਕੋਸ਼ਿਸ਼ ਦੇ ਵਿੱਚ ਸੀਗਾ ਜਾਮਨਗਰ, ਕਿਉਂਕਿ ਰਿਫਾਈਨਰੀ ਹੈ ਉੱਥੇ, ਜੌਬ ਆਮ ਅ, ਜਿਹੜੀ ਹੈ ਉਹ ਕੰਟਰੈਕਚੁਅਲ ਲੇਬਰ ਦੀ ਮਿਲ ਜਾਂਦੀ ਹੈ।
ਤੇ ਉਹ ਕਰਨ ਲੱਗ ਪਿਆ?
ਕੀਤਾ ਨਹੀਂ ਸੀ, ਅਜੇ ਪਹੁੰਚਿਆ ਹੀ ਸੀਗਾ ਜੀ, ਬਟ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਨੂੰ ਤਾਂ ਹੀ ਮੈਂ ਦਾਦ ਦੇ ਰਿਹਾ ਕਿ ਜਦੋਂ ਹੀ ਪਹੁੰਚਿਆ, ਨਾਲ ਦੀ ਨਾਲ ਉਹ ਨੈਬ ਹੋ ਗਿਆ।
ਸਰ, ਕੱਪੜੇ ਬਦਲ ਕੇ ਪਹਿਚਾਣ ਲੁਕਾਉਣ ਦੀ ਕੋਸ਼ਿਸ਼
ਇਹਨਾਂ ਨੇ ਬੇਸਿਕਲੀ ਡੌਜ ਕੀਤਾ ਕਿ ਸੀਸੀਟੀਵੀ ਟ੍ਰੇਲ ਤੇ ਹੋਰ ਸਾਰੀਆਂ ਚੀਜ਼ਾਂ ਨੂੰ ਕਰਨ ਵਾਸਤੇ ਕਿ ਜਿਹੜੇ ਉਹ ਅ, ਪੁਲਿਸ ਨੂੰ ਇੱਕ ਤਰ੍ਹਾਂ ਨਾਲ ਡੌਜ ਕੀਤਾ ਜਾਵੇ।
ਸਰ, ਟਾਈਮਿੰਗ ਕੀ ਰਹੀ ਹੈ ਐਨਕਾਊਂਟਰ ਦੀ? ਸਰ, ਟਾਈਮਿੰਗ ਕੀ ਸੀ?
ਰਾਤ ਲੇਟ ਨਾਈਟ ਹੋਇਆ ਜੀ ਇਹ, ਗਿਆਰਾਂ ਸਾਢੇ ਕੁ ਦਸ ਦੇ ਕਰੀਬ, ਬਿਟਵੀਨ ਦਸ ਐਂਡ ਗਿਆਰਾਂ ਉਦੋਂ ਹੀ ਲੈ ਕੇ ਆਏ। ਪਹਿਲਾਂ ਇਹ ਅਮਨਦੀਪ ਹੁਣਾਂ ਨੇ ਦੱਸਿਆ, ਇੱਧਰ ਜਿੱਧਰ ਉਹ ਜੀਪ ਖੜੀ ਹੈ ਉਸ ਪਾਸੇ ਲੈ ਕੇ ਘੁੰਮਦਾ ਰਿਹਾ, ਫਿਰ ਇੱਥੇ ਆ ਕੇ ਤੁਹਾਨੂੰ ਜਿਵੇਂ ਸੀਕੁਐਂਸ ਦੱਸਿਆ ਮੈਂ।
ਜੀ, Thank you.